ਅੱਜ ਕੱਲ੍ਹ ਸਰਦੀ ਦੀ ਰੁੱਤ ਦਾ ਆਨੰਦ ਮਾਣਦੇ ਹੋਏ ਬਸ ਇੰਝ ਹੀ ਖਿਆਲ ਆਇਆ ਕਿ ਜ਼ਿੰਦਗੀ ਬੜੀ ਤੇਜ਼ ਰਫ਼ਤਾਰ ਨਾਲ ਅੱਗੇ ਵਧ ਰਹੀ ਹੈ। ਸਾਲ ਕਿਵੇਂ ਛੇਤੀ-ਛੇਤੀ ਮੁੱਕ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ। ਪਰ ਜਿਹੜੀ ਸ਼ੈ ਤੇਜ਼ ਕਦਮਾਂ ਨੂੰ ਕੁਝ ਦੇਰ ਲਈ ਹੌਲਾ ਕਰ ਦਿੰਦੀ ਹੈ, ਉਹ ਹੈ ਧੁੰਦ, ਕੋਹਰਾ, ਜੋ ਥੋੜ੍ਹੇ ਚਿਰ ਮਗਰੋਂ ਛੱਟ ਜਾਂਦਾ ਏ ਤੇ ਸਾਰਾ ਆਲਾ-ਦੁਆਲਾ ਸਾਫ਼-ਸਾਫ਼ ਨਜ਼ਰ ਆਉਣ ਲੱਗ ਜਾਂਦਾ ਹੈ। ਪਰ ਮਨ ਦੇ ਕੋਹਰੇ ਦਾ ਕੀ, ਜੋ ਨਾ ਤਾਂ ਕਿਸੇ ਰੁੱਤ ਦਾ ਮੁਥਾਜ ਹੈ ਤੇ ਨਾ ਹੀ ਕਿਸੇ ਸੂਰਜ ਦੇ ਚੜ੍ਹਨ ਦਾ। ਇਹ ਤਾਂ ਮਤਲਬ ਦੀ ਰਾਜਨੀਤੀ ਦਾ ਸਿੱਟਾ ਬਣ ਕੇ ਵਧਦਾ ਫੁੱਲਦਾ ਏ ਤੇ ਸੱਚ ਝੂਠ ਦੇ ਫਰਕ ਨੂੰ ਹੀ ਖਤਮ ਕਰ ਦਿੰਦਾ ਹੈ। ਇਸ ਆਧੁਨਿਕਤਾ ਦੇ ਜਾਗ ਤੋਂ ਪਰੇ ਜੇ ਕੁਝ ਕਿਰਦਾਰ ਰੂਬਰੂ ਆਉਣ ਤਾਂ ਬੜਾ ਹੌਸਲਾ ਮਿਲਦਾ ਹੈ ਕਿ ਸਰਲ ਤੇ ਸਿੱਧੇ ਤਰੀਕੇ ਨਾਲ ਜ਼ਿੰਦਗੀ ਗੁਜ਼ਾਰਨ ਵਾਲੀਆਂ ਸ਼ਖਸੀਅਤਾਂ ਅੱਜ ਵੀ ਜਿਉਂਦੀਆਂ ਨੇ। ਇਸੇ ਤੇ ਆਧਾਰਿਤ ਹੈ ਮੇਰੀ ਅੱਜ ਦੀ ਕਵਿਤਾ, ਜਿਸ ਦਾ ਸਿਰਲੇਖ ਹੈ ਜ਼ਿਹਨ ਦਾ ਕੋਹਰਾ। ਕੁਝ ਦੇਰ ਦੀ ਧੁੰਦ ਨੇ ਅੱਗੇ ਵਧਣਾ ਮੁਹਾਲ ਕਰ ਦਿੱਤਾ, ਰਸਤਾ ਲੱਭਣਾ, ਮੰਜ਼ਿਲ ਤੱਕ ਪਹੁੰਚਣਾ ਬੇਹਾਲ ਕਰ ਦਿੱਤਾ। ਜਾੜੇ ਦੇ ਦਿਨਾਂ ਦੀ ਇਹੀ ਤਾਂ ਖਾਸ ਗੱਲ ਹੈ, ਜ਼ਰਾ ਜਿਹੀ ਠੰਡ ਨੇ ਭੱਜਦੀ ਰਫ਼ਤਾਰ ਨੂੰ ਗ੍ਰਿਫਤਾਰ ਕਰ ਦਿੱਤਾ। ਇਹ ਤਾਂ ਕੁਝ ਦਿਨਾਂ ਦੀ ਬਾਤ ਹੈ, ਪਰ ਜੋ ਜ਼ਿਹਨ ਤੇ ਸੱਚ ਵਿਚਕਾਰ ਹੈ, ਉਸ ਕੋਹਰੇ ਦੇ ਬੱਦਲਾਂ ਦਾ ਤੂੰ ਕੀ ਕੀਤਾ? ਅੱਖਾਂ ਮੂਹਰੇ ਹਉਮੈ ਤੇ ਗਲਤਫਹਿਮੀ ਦਾ ਜਾਲ ਜੋ ਪਸਰਿਆ ਪਿਆ, ਉਸ ਗੁੰਮਰਾਹ ਚੇਤਨਾ ਦਾ ਕੀ ਕੋਈ ਇਲਾਜ ਕੀਤਾ? ਇੱਕ ਉਂਗਲ ਚੱਕ ਲਈ ਦੂਜੇ ਧਿਰ ਵੱਲ ਬਦੋ-ਬਦੀ, ਤੇ ਜਿਹੜੇ ਬਾਕੀ ਸਵਾਲ ਆਪਣੇ ਕਿਰਦਾਰ ਤੇ ਉੱਠੇ, ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ। ਹਾਲਾਤ ਤੇ ਜਜ਼ਬਾਤ ਇੱਕ ਰਾਹ ਚੱਲਣ, ਇਹ ਬੜਾ ਮੁਸ਼ਕਿਲ ਸੁਮੇਲ ਏ, ਪਰ ਮੈਂ ਆਪਣੇ ਦੁੱਖ ਨੂੰ ਕਿਸੇ ਦੇ ਹੰਝੂਆਂ ਨਾਲ ਠਾਰਾਂ, ਇਹ ਜੀਣ ਦਾ ਕਿਹੜਾ ਸਲੀਕਾ? ਕਦੇ ਮੇਰਾ ਤੇ ਕਦੇ ਤੇਰਾ, ਸਫ਼ਰ ਔਖਾ ਹੋ ਹੀ ਜਾਣਾ ਏ। ਇਹ ਤਾਂ ਮੁਮਕਿਨ ਨਹੀਂ ਕਿ ਹਰ ਰੋਜ਼ ਆਪਣੇ ਰੁਖ ਦੀ ਰਹੇ ਹਵਾ। ਮੈਂ ਤਾਂ ਸਿੱਖ ਲਿਆ ਹਰ ਜੱਦੋ-ਜਹਿਦ ਨੂੰ ਨਜਿੱਠਣ ਦਾ ਵਸੀਲਾ। ਅਜਿਹੇ ਮੋੜ ਤੇ ਕੀ ਤੂੰ ਰਾਜਨੀਤੀ ਦਾ ਮੋਢਾ ਲਿਆ? ਜੇ ਨਹੀਂ, ਤਾਂ ਅਸੀਂ ਇੱਕੋ ਸਫ਼ਰ ਦੇ ਮੁਸਾਫਰ ਬਣਨ ਦੇ ਕਰੀਬ ਆਂ। ਜੇ ਨਹੀਂ, ਤਾਂ ਅਸੀਂ ਇੱਕੋ ਸਫ਼ਰ ਦੇ ਮੁਸਾਫਰ ਬਣਨ ਦੇ ਕਰੀਬ ਆਂ। ਅੱਜ ਨਹੀਂ ਤਾਂ ਕੱਲ੍ਹ ਮਿਲ ਹੀ ਜਾਣਗੇ ਇਹ ਰਾਹ। ਅੱਜ ਨਹੀਂ ਤਾਂ ਕੱਲ੍ਹ ਮਿਲ ਹੀ ਜਾਣਗੇ ਸਾਡੇ ਰਾਹ। Thank you.